ਸਮਰਾਲਾ ਦੇ ਸਾਬਕਾ ਵਿਧਾਇਕ ਅਤੇ ਕਾਂਗਰਸ ਪਾਰਟੀ ਦੇ ਪੰਜਵਾਰ ਚੋਣ ਲੜ ਚੁੱਕੇ ਤੇ ਚਾਰ ਵਾਰ ਵਿਧਾਇਕ ਰਹੇ ਚੁੱਕੇ ਸਾਬਕਾ ਵਿਧਾਇਕ ਅਮਰੀਕ ਸਿੰਘ ਟਿੱਲੂ ਨੂੰ ਲੋਕ ਸਭਾ ਚੋਣਾਂ ਵਿੱਚ ਡਾਕਟਰ ਅਮਰ ਸਿੰਘ ਵੱਲੋਂ ਦਰਕਿਨਾਰਕਰ ਚੋਣ ਦੀ ਪ੍ਰਕਿਰਿਆ ਜਿਵੇਂ-ਜਿਵੇਂ ਤੇਜ਼ ਕੀਤੀ ਜਾ ਰਹੀ ਹੈ ਇਸ ਤੇਜ਼ ਰਫ਼ਤਾਰ ਨੂੰ ਘਟਾਉਣ ਲਈ ਕਾਂਗਰਸ ਪਾਰਟੀ ਦੇ ਸਾਬਕਾ ਵਿਧਾਇਕ ਅਮਰੀਕ ਸਿੰਘ ਟਿੱਲੂ ਵੱਲੋਂ ਆਪਣੀ ਰਸੂਕ ਬਰਕਰਾਰ ਰੱਖਣ ਲਈ ਬੀਤੀ ਰਾਤ ਆਪਣਾ ਜਨਮ ਦਿਨ ਮਨਾਇਆ ਗਿਆ ਜਿਸ ਵਿੱਚ ਆਪਣੇ ਚਹੇਤਿਆਂ ਨੂੰ ਬੁਲਾਇਆ ਗਿਆ ਜਿਸ ਨੂੰ ਸਿਆਸੀ ਤੌਰ ਤੇ ਸ਼ਕਤੀ ਪ੍ਰਦਰਸ਼ਨ ਵੀ ਮੰਨਿਆ ਜਾ ਰਿਹਾ ਹੈ ਸਾਬਕਾ ਵਿਧਾਇਕ ਅਮਰੀਕ ਸਿੰਘ ਦੇ ਪਰਿਵਾਰ ਨੇ 10-25 ਸਾਲ ਕਾਂਗਰਸ ਦੀ ਸੇਵਾ ਕਰਨ ਦੇ ਬਦਲੇ ਉਹਨਾਂ ਨੂੰ ਪਾਰਟੀ ਵੱਲੋਂ ਅਣਗੌਲਿਆ ਕੀਤਾ ਜਾ ਰਿਹਾ ਹੈ। ਪਰਿਵਾਰ ਬੇਸ਼ੱਕ ਅਜੇ ਕਾਂਗਰਸੀ ਹੋਣ ਦੀ ਹਾਮੀ ਭਰ ਰਹੇ ਪਰੰਤੂ 25 ਸਾਲਾ ਦੇ ਇਸ ਸਿਆਸੀ ਜੀਵਨ ਵਿੱਚ ਪਹਿਲੀ ਵਾਰ ਇਸ ਤਰ੍ਹਾਂ ਜਨਮ ਦਿਨ ਮਨਾਉਣਾ ਹਲਕਾ ਸਮਰਾਲਾ ਵਿੱਚ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ ਕਿਉਂਕਿ ਚੋਣਾਂ ਸਮੇਂ ਇਸ ਸਮਾਗਮ ਵੱਡੇ ਸਿਆਸੀ ਅਰਥ ਰੱਖਦਾ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਇਸ ਸ਼ਕਤੀ ਪ੍ਰਦਰਸ਼ਨ ਦੇ ਨਾਲ ਕਾਂਗਰਸ ਪਾਰਟੀ ਦੇ ਵੱਡੇ ਲੀਡਰ ਇਹਨਾਂ ਦੀ ਕਿੰਨੀ ਕੁਸਾਰ ਲੈਂਦੇ ਨੇ। ਰੂਸਿਆ ਨੂੰ ਮਨਾਉਣ ਵਿੱਚ ਕਿੰਨੇ ਕੋ ਸਫਲ ਹੋ ਸਕੇ ਆਉਣ ਵਾਲਾ ਸਮਾਂ ਹੀ ਦੱਸੇਗਾ ਅੱਜ ਮੇਰੇ ਜਨਮ ਦਿਨ ਤੇ ਤੁਸੀਂ ਆਇਓ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਦੇਖੋ ਮੌਕੇ ਤਾਂ ਹਮੇਸ਼ਾ ਬਹੁਤ ਮਿਲਦੇ ਆ ਪਰ ਸਮਾਂ ਇਹ ਆ ਜਾਂਦਾ ਜਦ ਸਪੈਸ਼ਲ ਕੋਈ ਨਾ ਕੋ ਖਾਸ ਬਜਾ ਕਰਕੇ ਮੌਕਾ ਮਿਲਿਆ ਕੋਈ ਜੋੜੀ ਤਾਂ ਨਹੀਂ ਕਿ ਮੇਰੇ ਰੈਕਸ਼ਨ ਵਿੱਚ ਮੇਰਾ ਜਨਮ ਦਿਨ ਹੋਣੇ ਇਹ ਇੰਨਾ ਤੇ ਲਿਖਿਆ ਹੀ ਹੋਇਆ ਸੀ ਕਿ ਵੀ ਤੁਸੀਂ ਆਪਣੇ 82ਵੇਂ ਜਨਮ ਦਿਨਾਂ ਮਨਾਏਗੇ ਉਹ ਲੋਕਾਂ ਦੇ ਵਿੱਚ ਬੈਠ ਕੇ ਤੁਹਾਡਾ ਸਾਰਿਆਂ ਦਾ ਮੈਂ ਧੰਨਵਾਦ ਕਰਨਾ ਆਪਣੇ ਵੱਲੋਂ ਤੁਸੀਂ ਮੇਰੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਸ਼ਰੀਕ ਹੋਏ ਹੋ ਹੋਰ ਬਹੁਤ ਧੰਨਵਾਦ ਸਾਰਿਆਂ ਦਾ ਦੀ ਜਿਹੜੀ ਇਹ ਪ੍ਰੋਗਰਾਮ ਸੀਗਾ ਮੈਂ ਦੱਸਣਾ ਚਾਹੁੰਦਾ ਕੋਈ ਮਤਲਬ ਕੋਈ ਸਿਆਸੀ ਰੰਗਤ ਨਹੀਂ ਹੈ ਨਾ ਇਹ ਕੋਈ ਸਾਡਾ ਕੋਈ ਮੋਟਿਵ ਸੀਗਾ ਇਹ ਤਾਂ ਸਿਰਫ ਸਾਡੇ ਇੱਕ ਮੰਦੀ ਤਮੰਨਾ ਸੀ ਸਰਾਰਜੀ ਦੀ ਤਮੰਨਾ ਸੀ ਸਾਡੇ ਮੇਰੇ ਗ੍ਰੈਂਡਫਾਦਰ ਦੀ ਵੀ ਪੁਰਾਣੇ ਬੰਦੇ ਸਾਰੇ ਇਕੱਠੇ ਕੀਤੇ ਜਾਣ ਜਿਨ੍ਹਾਂ ਨਾਲ ਉਮਰ ਦਾ ਇੱਕ ਜ਼ਿੰਦਗੀ ਦਾ ਬਹੁਤ ਲੰਬਾ ਸਮਾਂ گزارਿਆ ਸਰਾਰਜੀ ਨੇ ਔਰ ਸ਼ਰੀਰਿਕ ਥੋੜੀ ਜੀ ਪ੍ਰੋਬਲਮ ਕਰਕੇ ਬਿਮਾਰੀ ਕਰਕੇ ਹੁਣ ਕਾਫੀ ਲੰਬੇ ਸਮੇਂ ਤੋਂ ਮੇਲ ਮਿਲਾਬ ਘਟ ਗਿਆ ਸੀ ਮਨ ਕਰਦਾ ਸੀ ਇਹਨਾਂ ਦਾ ਵੀ ਕਿਸੇ ਨਾ ਕਿਸੇ ਤਰੀਕੇ ਸਾਰਿਆਂ ਨੂੰ ਇਕੱਠੇ ਕਰਕੇ ਇੱਕ ਵਾਰੀ ਮਿਲਿਆ ਜਾਵੇ ਦਿਲ ਦੀਆਂ ਗੱਲਾਂ ਕੀਤੀਆਂ ਜਾਣ ਪੁਰਾਣੀਆਂ ਗੱਲਾਂ ਯਾਦਾਂ ਕੀਤੀਆਂ ਜਾਣ ਯਾਦ ਕੀਤੀਆਂ ਜਾਣ ਸੋ ਇਸ ਕਰਕੇ ਅੱਜ ਪਰਿਵਾਰਕ ਫੰਕਸ਼ਨ ਸਿੱਤ ਰੱਖਿਆ ਸੀ ਤਾਂ ਖੁੱਲਾ ਸੱਦਾ ਸੀਗਾ ਵੀ ਤੇ ਨਹੀਂ ਵੀ ਸੀਗਾ ਬੇਸਿਕਲੀ ਪਰਿਵਾਰਕ ਤੌਰ ਤੇ ਫੰਕਸ਼ਨ ਸੀ ਪਰਿਵਾਰਕ ਤੌਰ ਤੇ ਮੈਂ ਤਾਂ ਕਰਾਂ ਜਿਨ੍ਹਾਂ ਨਾਲ ਲੰਬਾ ਸਮਾਂ ਅਸੀਂ ਬਤਾਇਆ ਹੈ ਜਿਹੜੇ ਸਾਡੇ ਦੁੱਖ ਸੁੱਖ ਚ ਜਿਨ੍ਹਾਂ ਕੋਲ ਅਸੀਂ ਪਿੰਡਾਂ ਚ ਜਾਂਦੇ ਸੀ ਜਿਹੜੇ ਸਾਡੇ ਕੋਲ ਆਉਂਦੇ ਸੀ ਆਉਂਦੇ ਨੇ ਉਹਨਾਂ ਨਾਲ ਅਸੀਂ ਅੱਜ ਇਹ ਪ੍ਰੋਗਰਾਮ ਬਣਾਇਆ ਹੈ ਵੈਸੇ ਸਾਡੇ ਮਨ ਚ ਅਸੀਂ ਕੋਈ ਗੱਲ ਨਹੀਂ ਸੀ ਵੀ ਕਿਸੇ ਨੂੰ ਛੱਡਣਾ ਹੈ ਜਾਂ ਨਹੀਂ ਬੁਲਾਉਣਾ ਕਿਉਂਕਿ ਇਹ ਖੁਸ਼ੀ ਦਾ ਮੌਕਾ ਸੀ ਇਹ ਕਿਹਨੂੰ ਛੱਡিয়ে ਤੇ ਕਿਹਨੂੰ ਨਾ ਨਾ ਬ ਲਈਏ ਐਸੀ ਕੋਈ ਗੱਲ ਹੈ ਹੀ ਨਹੀਂ ਸੀ ਸਰ ਜਿਵੇਂ ਕਿ ਤੁਸੀਂ ਕਾਂਗਰਸ ਫੜੇ ਨੂੰ ਬੰਦ ਕੀ ਕਰ ਰਹੇ ਹੋ ਸਮਰਾਲਾ ਤੇ ਜਿਵੇਂ ਸਮਰਾਲਾ ਹਲਕੇ ਨੇ ਜੋ ਕਾਂਗਰਸ ਦੀ ਪੂਰੀ ਟੀਮ ਸੀ ਉਹ ਕੋਈ ਦੇਖ ਰੋਂ ਨਹੀਂ ਮੀ ਕੀ ਉਹਨਾਂ ਖੁਸ਼ੀ ਨਹੀਂ ਸੀ ਕਿ ਸਾਰੇ ਆਏ ਸੀ ਤਕਰੀਬਨ ਕਿਸੇ ਦਾ ਕੋਈ ਪਰਸਨਲ ਕਮਿਟਮੈਂਟ ਹੋ ਸਕਦਾ ਹੈ ਤਾਂ ਸ਼ਾਇਦ ਉਹ ਨਹੀਂ ਆਇਆ ਹੋਗਾ ਪਰ ਸਾਡੇ ਵੱਲੋਂ ਕੋਸ਼ਿਸ਼ ਕੀਤੀ ਵੀ ਸਾਰ ਨੂੰ ਬੁਲਾਇਆ ਜਾਵੇ ਸਾਡੇ ਕਹਿਣ ਤੋਂ ਭਾਵੇਂਗਾ ਜਿਵੇਂ ਸੁਣਾ ਸਕ ਪੰਜ ਚਾਰ ਦੀ ਗੱਲ ਕਰ ਲਈਏ ਜਾਂ ਕਾਂਗਰਸ ਦਾ ਸੀਟ ਤੋਂ ਫੜਿਆ ਅਮਰ ਸਿੰਘ ਉਹ ਵੀ ਇੱਥੇ ਪਹੁੰਚ ਸਕਦੇ ਨਹੀਂ ਪਹੁੰਚੇ ਨਹੀਂ ਦੇਖੋ ਅਮਰ ਸਿੰਘ ਜੀ ਦਾ ਇਲੈਕਸ਼ਨ ਚੱਲ ਰਿਹਾ ਹੈ ਔਰ ਉਹਨਾਂ ਦੇ ਆਉਦੇ ਬਹੁਤ ਵੱਡੇ ਹਰੇ ਪ੍ਰੋਗਰਾਮ ਰੱਖੇ ਹੋਏ ਨੇ ਉਹਨਾਂ ਨੂੰ ਵੀ ਟਾਈਮ ਕੱਢਣਾ ਔਰ ਪਲੱਸ ਮੈਂ ਫੇਰ ਕੋਈ ਦਰਾਨਾ ਜੀ ਤੁਹਾਡੀ ਗੱਲ ਜਿਹੜੇ ਸਾਡੇ ਨਾਲ ਵਿਚਰਦੇ ਸੀ ਸਮਰਾਲੇ ਹਲਕੇ ਦੇ ਸਾਰੇ ਪਿੰਡਾਂ ਦੇ ਪੰਜ ਸਰਪੰਚ ਲੰਮਰਦਾਰ ਐਮਸੀ ਸਹਿਬਾਨ ਜਿਨ੍ਹਾਂ ਨੂੰ ਸਰਦਾਰ ਜੀ ਨੇ ਅਜੇ ਮੁੱਛਾ ਵੀ ਨਹੀਂ ਆਈਆਂ ਸੀ ਔਰ ਅੱਜ ਚਿੱਟੇ ਧੋਲੇ ਆ ਗਏ ਨੇ ਉਹਦੇ ਲੋਕ ਸਾਰੇ ਅੱਜ ਸਾਡੇ ਨਾਲ ਬੈਠੇ ਸੀ ਅ ਤੁਹਾਡਾ ਪਰਵਾਹ ਸ਼ਿਆਸੀ ਹੈ ਅੱਜ ਦੇ ਫੰਕਸ਼ਨ ਦਾ ਕੁਝ ਸ਼ਿਆਸੀ ਮਤਲਬ ਵੀ ਹੈ ਸਿਆਸੀ ਮਤਲਬ ਜਿਹੜਾ ਸਿਆਸੀ ਮਾਇਨੇ ਹੈ ਉਹ ਦੇਖੋ ਜੇ ਕਿਸੇ ਨੇ ਕੱਢਣਾ ਹੋਵੇ ਤਾਂ ਇਹਦੇ ਬਹੁਤ ਸਾਰੇ ਸਿਆਸੀ ਮਾਇਨੇ ਨਿਕਲ ਸਕਦੇ ਨੇ ਔਰ ਜਿਹੜੇ ਸਿਆਸੀ ਬੰਦੇ ਹੁੰਦੇ ਨੇ ਉਹ ਸਮਝਦੇ ਵੀ ਨਹੀਂ ਔਰ ਜਿਹੜੀ ਇਹ ਸਿਆਸੀ ਗੱਲ ਹੈ ਜੇ ਆਪਾਂ ਨੂੰ ਸਿਆਸਤ ਸਿਆਸਤ ਵਾਲੇ ਪਾਸੇ ਨੂੰ ਲੈ ਕੇ ਜਾਵਾਂਗੇ ਤਾਂ ਖੁਸ਼ੀ ਵਾਲੀ ਗੱਲ ਜਿਹੜੀ ਉਹ ਘਟ ਜਣੀ ਹੈ ਜੀ ਕਹਿੰਦੇ ਕੌਂਸਲਰ ਦੀ ਕੰਪੇਨ ਦੇ ਵਿੱਚ ਪਾਰਟਿਸਪੇਟ ਕਰੋ ਦੇਖੋ ਅਸੀਂ ਤਾਂ ਤਤ ਪਰ ਬੈਠੇ ਜੇ ਜੇ ਸਾਨੂੰ ਹੁਕਮ ਆਊਗਾ ਕਾਂਗਰਸ ਪਾਰਟੀ ਦੇ ਸਿਪਾਹੀ ਹੈ ਬੂਥ ਲੈਵਲ ਤੋਂ ਲੈ ਕੇ ਜੇ ਉਸ ਜ਼ੋਨ ਤੱਕ ਗਰੁੱਪਾਂ ਤੱਕ ਹਲਕਿਆਂ ਤੱਕ ਇਸ ਦੇਸ਼ ਲਈ ਵੀ ਆਉਂਦਾ ਹਜ਼ਾਰ ਲੋਕ ਜਿਹੜੇ ਤੁਹਾਡੇ ਸਭਾ ਜਨ ਦੇ ਨਾਲ ਬਹੁਤ ਜੁੜੇ ਹੋਏ ਨੇ ਤੇ ਇਹਨੂੰ ਸ੍ਰੀਹਾ ਦੇਵ ਜਣਾ ਬਿਆ ਮਿੱਤਰ ਤੋਂ ਫਿਰ ਸ੍ਰੀਹਾ ਦੇਵ ਦੀ ਲੋੜੀ ਦੀ ਇਸ ਕੁੱਟਕੁੱਟੇ ਕਾਂਗਰਸ ਭਰੀ ਹੈ ਸਾਡੇ ਬੰਦਿਆਂ ਮੈਰੇ ਜਿ ਕੁਟ ਕੁਟ ਕੇ ਕਾਂਗਰਸ ਭਰੀ ਗਿਆ ਕੋਈ ਲੱਖ ਕਹੀ ਜਾਵੇ ਬਟਨ ਤਾਂ ਕਾਂਗਰਸ ਪਿੱਛੇ ਜਾਂਦਾ ਹੈ ਪਾਰਟੀ ਬਲ ਆਲਓਰ ਕੀਤਾ ਜਾ ਰਿਹਾ ਹੈ ਕਿ ਤੁਹ ਸਮਝ ਜਾਏਗੀ ਕੋਈ ਦੇਖਣਾ ਚਾਹੀਦਾ ਪਾਰਟੀ ਨੂੰ ਇਹ ਦੇਖਣਾ ਚਾਹੀਦਾ ਕੀਤਾ ਜਾ ਰਿਹਾ ਹੈ ਕੀਤਾ ਜਾ ਰਿਹਾ ਹੈ ਹੁਣ ਦਿਨ ਨੂੰ ਸ਼ਕਤੀ ਪ੍ਰਦਰਸ਼ਨ ਵੀ ਕੀਤਾ ਜਾ ਰਿਹਾ ਹੈ ਕਿ ਤੁਹਾਡੇ ਨਾਲ ਸ਼ਕਤੀ ਪ੍ਰਦਰਸ਼ਨ ਕੀਤਾ ਗਿਆ ਇਹਦੇ ਬਾਰੇ ਕੀ ਕਹਿਣਾ ਚਾਹੀਦਾ ਪਰਿਵਾਰ ਹੀ ਸਾਡਾ ਏਡਾ ਵੱਡਾ ਜੀ ਹੁ ਕੀ ਕਰ ਸਕਦੇ ਹਾਂ ਪਰਿਵਾਰ ਜੁ ਇਕੱਠਾ ਹੋ ਜੇ ਤਾਂ ਅਗਲੇ ਦਿਨ ਸ਼ਕਤੀ ਪ੍ਰਦਰਸ਼ਨ ਸਾਹਮਣੇ ਆ ਸਮਝ ਲੇ ਪਰਿਸ਼ਤਾ ਪਰਿਵਾਰ ਇਕੱਠਾ ਕੀਤਾ ਇਹ ਵੀ ਲੋਕ ਕੀਤਾ ਜਾ ਰਿਹਾ ਹੈ ਦੇਖੋ ਫੀਲ ਜਿੱਥੇ ਤੱਕ ਗੱਲ ਹੈ ਜੇ 6 ਵਾਰ ਜਿਸ ਬੰਦੇ ਨੇ ਇਲੈਕਸ਼ਨ ਗੜੀ ਹੋਵੇ ਜਿਸ ਪਰਿਵਾਰ ਨੇ ਔਰ ਨਗਰ ਕਾਉਂਸਲ ਦੀ ਪ੍ਰਧਾਨਗੀ ਉਸ ਪਰਿਵਾਰ ਚ ਹੋਵੇ 2 ਐਮਸੀ ਹੋਣ ਉਸ ਪਰਿਵਾਰ ਕੋਲ ਔਰ ਸੁਖਬੀਰ ਸਿੰਘ ਦੀ ਪੱਪੀ ਜੀ ਵਰਗੇ ਜਿਨ੍ਹਾਂ ਦਾ 26 ਸਾਲ 30 ਸਾਲ ਦਾ ਐਕਸਪੀਰੀਅੰਸ ਹੈ ਔਰ ਕੱਲੇ-ਕੱਲੇ ਪਿੰਡ ਦੇ ਕੱਲੇ-ਕੱਲੇ ਪਰਿਵਾਰ ਦੇ ਮੈਂਬਰ ਟਿਪਸ ਤੇ ਯਾਦ ਨੇ ਉਹਦੇ ਬੰਦਿਆਂ ਦੀ ਜੇ ਡਿਊਟੀ ਨਹੀਂ ਲਈ ਜਾਊਗੀ ਇਕੱਲੇ ਫਿਰ ਅਸੀਂ ਇਸ ਜਗ੍ਹਾ ਤੇ ਜੇ ਕੋਈ ਹੋਰ ਵੀ ਹੁੰਦਾ ਤਾਂ ਉਹ ਜ਼ਰੂਰ ਇਗਨੋਰ ਮਹਿਸੂਸ ਕੀ ਉਹ ਕਰਦਾ ਪਰ ਮੈਂ ਮੈਂ ਫਿਰ ਕਹਿੰਦਾ ਮੈਨੂੰ ਇਸ ਗੱਲ ਦਾ ਮਲਾਲ ਨਹੀਂ ਹੈ ਕਿਉਂਕਿ ਸਿਆਸਤ 'ਚ ਬਹੁਤ ਕੁਝ ਚੱਲਦਾ ਹੈ ਬਹੁਤ ਕੁਝ ਦੇਖਣਾ ਪੈਂਦਾ ਮੈਂ ਛੋਟੀ ਜੀ ਗੱਲ ਵੀ ਸਾਨੂੰ ਨੇ ਜੀ ਪੁੱਛਿਆ ਕੋਈ ਗੱਲ ਨਹੀਂ ਪੁੱਛਿਆ ਅਸੀਂ ਇੰਨਾ ਕ ਦਮ ਰੱਖਦੇ ਆ ਵੀ ਜੇ ਨਹੀਂ ਵੀ ਪੁੱਛਿਆ ਤਾਂ ਸਾਡਾ ਕੋਈ ਵਿਗੜਦਾ ਨਹੀਂ ਜੇ ਮੈਂ ਵੀ ਪੁੱਛਿਆ ਅਸੀਂ ਖਤਮ ਨਹੀਂ ਹੁੰਦੇ ਕੋਈ ਗੱਲ ਨਹੀਂ ਕਿ ਨਹੀਂ ਪੁੱਛਿਆ ਕੋਈ ਸਭਿਕਰਨ ਬਦਲ ਸਕਦੇ ਨੇ ਪਰ ਇਹਦਾ ਮਤਲਬ ਇਹ ਨਹੀਂ ਵੀ ਸਾਡੇ ਮਨ 'ਚ ਕੋਈ ਰੋਸ ਆਇਆ ਸਾਡੇ ਮਨ 'ਚ ਕੋਈ ਮਰਾਦ ਆ ਕੋਈ ਗੱਲ ਨਹੀਂ ਕਿ ਨਹੀਂ ਪੁੱਛਿਆ ਜੇ ਜਦੋਂ ਲੋਡ ਹੁੰਦੀ ਸਿਆਸੀ ਨਾ ਆਪਣੇ ਕੈਸੀ ਹੈ ਕਿਸੇ ਪਾਰਟੀ ਦੇ ਰੱਤੇ ਲੱਗੇ ਤੁਹਾਨੂੰ ਆ ਲੋ ਉਹਦੇ ਸਾਡੇ ਬਸ ਆਉਦੇ ਉਹਨੇ ਹਵਾ ਕਹਿ ਦਿੱਤੀ ਦੇਖੋ ਜਿਹੜੇ ਤਾਂ ਵੱਡੇ ਲੀਡਰ ਨੇ ਉਹੀ ਇਲੈਕਸ਼ਨ ਲੜ ਰਹੇ ਨੇ ਸਾਡੇ ਰਾਜਾ ਬਡਿੰਗਜੀ ਕਹ ਲੀਏ ਉਹ ਇਲੈਕਸ਼ਨ ਲੜਦੇ ਨੇ ਤੇ ਚਰਨਜੀਤ ਸਿੰਘ ਚੰਨੀ ਜੀ ਮੈਂ ਬੇਨਤੀ ਕਰਦਾ ਚਰਨਜੀਤ ਸਿੰਘ ਚੰਨੀ ਜੀ ਉਹ ਐਕਸ਼ਨ ਲੜ ਰਹੇ ਨੇ ਸੁਖਪਾਲ ਸਿੰਘ ਖਹਿਰਾ ਜੀ ਜੀਹਨਾਂ ਦਾ ਬਹੁਤ ਵੱਡਾ ਰਸੂਲ ਹੈ ਪੰਜਾਬ ਚਾਜੀ ਡੇਟ ਚ ਉਹ ਐਕਸ਼ਨ ਲੜ ਰਹੇ ਨੇ ਉਹ ਸਾਰੇ ਮਸ਼ਹੂਰ ਨੇ ਆਪਣੇ ਆਪਣੇ ਸੀਟਾਂ ਤੇ ਹਾਲਾ ਕਿ ਇਹ ਰਣਨੀਤੀ ਚੇਂਜ ਕੀਤੀ ਜਾ ਸਕਦੀ ਸੀ ਮਦਦ ਕੀਤੀ ਜਾ ਸਕਦੀ ਸੀ ਬੰਦਿਆਂ ਦੀ ਜਿਵੇਂ ਡਾਕਟਰ ਅਮਰ ਸਿੰਘ ਨੇ ਇਹਨਾਂ ਕੋਲ ਅਮਰ ਸਿੰਘ ਜੀ ਫਤਿਹਗੜ੍ਹ ਸਾਹਿਬ ਦੀ ਮੈਂ ਗੱਲ ਕਰਨਾ ਨੌ ਹਲਕੇ ਨੇ ਨੌ ਹਲਕਿਆਂ ਚ ਐਮਐਲਏ ਆਮ ਆਦਮੀ ਪਾਰਟੀ ਦੇ ਨੇ ਐਮਪੀ ਕਦੇ ਵੀ ਆਪ ਇਲੈਕਸ਼ਨ ਨਹੀਂ ਲੜਦਾ ਉਹਨਾਂ ਨੂੰ ਇਲੈਕਸ਼ਨ ਲੜਾਈ ਜਾਂਦੀ ਹੈ ਆਮ ਆਦਮੀ ਪਾਰਟੀ ਕੋਲ 9 ਬੰਦੇ ਨੇ ਇਲੈਕਸ਼ਨ ਲੜਾਉਣ ਵਾਸਤੇ ਕਾਂਗਰਸ ਪਾਰਟੀ ਕੋਲ ਬੰਦਿਆਂ ਦੀ ਘਾਟ ਹੈ ਅਦਰ ਦੈਨ ਸਿਮਰਾਲਾ ਅਦਰ ਦੈਨ ਸਿਮਰਾਲਾ ਇਸ ਇਸ ਹੋਰ ਕੰਸੀਕਵੈਂਸ ਦੇ ਦਿੱਤੇ ਜਾ ਕੇ ਕੰਸੀਕਵੈਂਸ ਅਸੀਂ ਜਾਵਾਂਗੇ ਜੀ 100% ਜਾਵਾਂਗੇ ਜੇ ਸਾਡੀ ਇੱਥੇ ਸਵਾਮਾ ਨਹੀਂ ਲਾਈਆਂ ਜਾਣਗੀਆਂ ਡਿਊਕਾ ਨਹੀਂ ਲਾਈਆਂ ਜਾਣਗੀਆਂ ਸਾਡੇ ਜਿਹੜੇ ਹੋਰ ਸਾਥੀ ਸੱਜਣ ਇਲੈਕਸ਼ਨ ਲੜ ਰਹੇ ਨੇ ਉਹਨਾਂ ਦੀ ਮਦਦ ਕਰਨ ਵਾਸਤੇ ਜਾਵਾਂਗੇ ਜੀ ਇੱਕੋ ਮਿੰਟ ਦਾ ਟਾਈਮ ਪਿਆ ਜੇ ਹੁਣ ਵੀ ਆਨਦਾ ਕੋਈ ਵੀ ਵੀਡੀਓ ਨਹੀਂ ਦਾ ਦੋ ਜ਼ਰੂਰ ਤੁਰਾਂਗੇ ਜੀ ਇਹ ਕੋਈ ਦੋਰ ਆਹੀ ਹੈ ਜੇ ਨਹੀਂ ਆਉਂਦੇ ਤਾਂ ਕਿਸ 파ਟੀ ਨੂੰ ਚੋਣ ਕਰਾਂ ਕਾਂਗਰਸ ਪਾਰਟੀ ਨੂੰ ਅਸੀਂ ਤਾਂ ਕਾਂਗਰਸ ਪਾਰਟੀ ਚ ਹੈ ਸਰ ਬੈਠੋ ਹੈ ਜੀ ਸਰ ਬੈਠੋ ਸਿਆਸੀ ਬੰਦਾ ਕਦੇ ਘਰ ਬੈ ਹੀ ਨਹੀਂ ਸਕਦਾ ਸਾਡੇ ਪੈਰਾਥਲੇ ਤਿਆਰ ਲੱਗੇ ਰਹੇ ਅਸੀਂ ਘਰ ਨਹੀਂ ਬੈ ਸਕਦੇ ਅਸੀਂ ਤਾਂ ਬਾਹਰ ਨਿਕਲਾਂਗੇ ਲੋਕਾਂ ਚ ਹੀ ਸਾਡੀ ਜਾਨ ਵੱਸਦੀ ਹੈ ਅਸੀਂ ਲੋਕਾਂ ਚ ਹੀ ਅਸੀਂ ਜਿਉਂਨੇ ਆ ਜਾਗਦੇ ਆ ਪਰ ਜੇ ਇੱਥੇ ਨਹੀਂ ਤਾਂ ਕੋਈ ਗੱਲ ਨਹੀਂ ਕਿਤੇ ਹੋਰ ਸਹੀ ਅਸੀਂ ਲੁਧਿਆਣੇ ਜਾਮਾਂਗੇ ਸਾਡੇ ਪ੍ਰਧਾਨ ਜੀ ਇਲੈਕਸ਼ਨ ਲੜ ਰਹੇ ਨੇ ਗੁਲਿੰਦਰ ਜਾਮਾਂਗੇ ਉੱਥੇ ਸਾਬਕਾ ਮੁੱਖ ਮੰਤਰੀ ਇਲੈਕਸ਼ਨ ਲੜ ਰਹੇ ਨੇ ਸਾਡੇ ਬਹੁਤ ਕਰੀਬੀ ਕੁਲਵੀਰ ਜੀਰਾ ਜੀ ਉਹ ਇਲੈਕਸ਼ਨ ਲੜ ਰਹੇ ਨੇ ਸੁਖਵਾਲ ਖੇਰਾ ਜੀ ਜਿਨ੍ਹਾਂ ਤੇ ਜਿਨ੍ਹਾਂ ਦੀ ਅੱਜ ਸਾਰੇ ਪੰਜਾਬ ਨੂੰ ਜਿਨ੍ਹਾਂ ਤੇ ਮਾਣ ਹੈ ਉਹ ਸੰਗਰੂਝ ਲੜ ਰਹੇ ਉਹਨਾਂ ਉਹਨਾਂ ਕੋਲ ਜਾਮਾਂਗੇ ਥੈਂਕ ਯੂ ਅੱਜ ਉਹ ਉਸ ਸ਼ਖਸ ਦੇ ਅਸੀਂ ਜਨਮ ਦਿਨ ਤੇ ਇਕੱਠੇ ਹੋਏ ਆਂ ਜਿਸ ਸ਼ਖਸ ਨੇ ਇਸ ਇਲਾਕੇ ਦੇ ਵਿੱਚ ਵੈਸੇ ਦਾ 40-50 ਸਾਲ ਤੋਂ ਪਰ ਬਤੌਰੇ ਇੱਕ ਕਾਂਗਰਸ ਪਾਰਟੀ ਦੇ ਜਰਨਲ ਦੇ ਤੌਰ ਤੇ 25 ਸਾਲ ਇਸ ਇਲਾਕੇ ਦੀ ਸੇਵਾ ਕੀਤੀ ਹੈ ਅੱਜ ਸਮੁੱਚਾ ਹਲਕਾ ਸਮੁੱਚਾ ਪਰਿਵਾਰ ਉਹਨਾਂ ਦੇ ਜਨਮ ਦਿਨ ਤੇ ਉਹਨਾਂ ਨੂੰ ਵਧਾਈ ਦੇਣ ਲਈ ਤੇ ਉਹਨਾਂ ਦੀ ਲੰਮੀ ਉਮਰ ਦੀ ਕਾਮਨਾ ਕਰਨ ਲਈ ਅਸੀਂ ਸਾਰੇ ਇਕੱਤਰ ਹੋਏ ਆ। ਜਿਵੇਂ ਕਿ ਅਬੀ ਕੁਝ ਥੋੜੀ ਪਹਿਲਾਂ ਦਾਪਾ ਮਤਲਬ ਦੇਖੇਗੇ ਸੀ ਇਹ ਮੁੱਦਾ ਗੱਲ ਹੀ ਪੁੱਛ ਚੁੱਕਿਆ ਗਿਆ ਸੀਗਾ ਕੀ ਕਹਿਣਾ ਚਾਹੁੰਦੇ ਉਸ ਵੱਲ ਅ ਦੇਖੋ ਜਿਵੇਂ ਕਰਨਵੀਰ ਸਿੰਘ ਨੇ ਕਿਹਾ ਤੇ ਮੈਂ ਵੀ ਕਹਿਣਾ ਕਿ ਮੈਂ ਤੇ ਕਰਨਵੀਰ ਅਸੀਂ ਕਾਂਗਰਸ ਦੇ ਪੁਰਾਣੇ ਲੰਮੇ ਸਮੇਂ ਤੋਂ ਸਿਪਾਹੀ ਆ ਕਾਂਗਰਸ ਸਾਡੇ ਹੱਡਾਂ ਚ ਐ ਅਸੀਂ ਕਾਂਗਰਸ ਲਈ ਬੜਾ ਲੰਮਾ ਸਮਾਂ ਕੀਤਾ ਹੈ ਕਾਂਗਰਸ ਲਈ ਕੰਮ ਕਰਦੇ ਰਹਾਂਗੇ ਪਰ ਜੇ ਅਸੀਂ ਸਿਪਾਹੀਆਂ ਮੈਂ ਜਿਵੇਂ ਕਿਹਾ ਸਾਡੇ ਸਰਦਾਰ ਅਮਰੀਕ ਸਿੰਘ ਢੱਲੋਂ ਨੇ ਉਹ ਕਾਂਗਰਸ ਦੇ ਜਰਨੈਲ ਨੇ ਠੀਕ ਹੈ ਜੀ ਉਹਨਾਂ ਦੀ ਅਗਵਾਈ ਚ ਅਸੀਂ ਬੜਾ ਕੰਮ ਕੀਤਾ ਤੇ ਉਹਨਾਂ ਦੀ ਅਗਵਾਈ ਚ ਹੁਣ ਵੀ ਕਰਾਂਗੇ ਪਰਿਵਾਰ ਇੱਕ ਸਾਡੀ ਸਾਂਝ ਹੈ ਸੀ ਹੈ ਇਹ ਰੂ ਡਾਕਟਰ ਅਮਰ ਸਿੰਘ ਜੀ ਨੇ ਕੱਲ ਕਹੀ ਸੀ ਕਿ ਦਿੱਲੀ ਦੇ ਲੋਕ ਪਰਿਵਾਰ ਬਾਰੇ ਪੁੱਛਿਆ ਗਿਆ ਜੀ ਇਹ ਕਾਂਗਰਸੂ ਫਾਰਕ ਉਹਨਾਂ ਦਾ ਕਿਹਾ ਜੀ ਕਿ ਿੱੱਲੋ ਪਰਿਵਾਰ ਦੇ ਤੋਂ ਕੱਤੀ ਪਰ ਉਸ ਤੋਂ ਬਾਅਦ ਹੀ ਪਤਾ ਕੀਤਾ ਤਾਂ ਨਗਰ ਕੌਂਸਲ ਪਰ ਉਹਨੇ ਦੇ ਗਿਆ ਸੀ ਇੱਕ ਤੁਸੀਂ ਆ ਦੇਖੋ ਮੈਂ ਇਹ ਗੱਲ ਕਲੀਅਰ ਕਰਦਾ ਅੱਜ ਵੀ ਅਸੀਂ ਕਹਿੰਦੇ ਆ ਤੇ ਉਦੋਂ ਵੀ ਸ਼ਰਮ ਇਹ ਗੱਲ ਕਹੀ ਸੀ ਵੀ ਕਾਂਗਰਸ ਇੱਕ ਮੋਟਾ ਕਿਉਂਕਿ ਅਸੀਂ ਵੀ ਕਾਂਗਰਸੀਆਂ ਸਾਡੇ ਹੋਂਚ ਵੀ ਕਾਂਗਰਸ ਹੈ ਤੇ ਗੱਲ ਰਹੀ ਨੁਮਾਇੰਦਗੀ ਦੀ ਨਮੇਦਗੀ ਤਾਂ ਸਾਡੀ ਅਮਰੀਕ ਸਿੰਘ ਟੱਲੋਂ ਸਭ ਨੇ 35 ਸਾਲ ਕੀਤੀ ਹੈ ਪੰਜ ਇਲੈਕਸ਼ਨਾਂ ਆਪ ਲੜੀਆਂ ਨੇ 6 4 5 ਅਸੀਂ ਐਮਪੀ ਇਲੈਕਸ਼ਨਾਂ ਲੜਾਈਆਂ ਨੇ ਬਲਾਕ ਸੰਮਤੀ ਲੜੀਆਂ ਨੇ ਜ਼ਿਲ੍ਹਾ ਪ੍ਰੀਸ਼ਦ ਲੜੀਆਂ ਨੇ ਯੂਨਸਪਲ ਕਮੇਟੀਆਂ ਕਾਂਗਰਸ ਦੇ ਜਿੱਤੀਆਂ ਨੇ ਤੇ ਉਹ ਜਿਹੜਾ ਸਵਰਲਾ ਹਲਕਾ ਜਿਹਨੂੰ ਵੱਡੇ ਬਾਦਲ ਸਾਹਿਬ ਕਹਿੰਦੇ ਹੁੰਦੇ ਸੀ ਕਿ ਇਹ ਪੰਥ ਹਲਕਾ ਉਸ ਪੰਥਕ ਹਲਕੇ ਨੂੰ ਸਰਦਾਰ ਅਮਰੀਕ ਸਿੰਘ ਨੇ ਇੱਕ ਬੂਟਾ ਲਾ ਕੇ ਕਾਂਗਰਸ ਦਾ ਵੱਡਾ ਕੀਤਾ ਅੱਜ ਉਹ ਫਲ ਦੇ ਰਿਹਾ ਹੈ ਕਾਂਗਰਸ ਲਈ ਸੋ ਹਾਂ ਜੀ ਜਿਸ ਵਿੱਚ ਕਿ ਇਹ ਪਤਾ ਲੱਗ ਚੁੱਕੀ ਹੈ ਕਿ ਕਾਂਗਰਸ ਮੈਂ ਦੋ ਫਾੜਾ ਦੋ ਗਰੁੱਪ ਜੀਗ ਰਾਜੇ ਵਾਲੇ ਗਰੁੱਪ ਇੱਕ ਕਰਨ ਦੀ ਕਿ ਲਗਤ ਸੀ ਕਿ ਉਸ ਮਤਨ ਕਰ ਮੈਂ ਇਕਲੀਅਰ ਕਹਿਣਾ ਅੱਜ ਵੀ ਮੈਂ ਸਰਦਾਰ ਅਮਰੀਕ ਸਿੰਘ ਦੇ ਉਹ ਮੇਰੇ ਪਿਤਾ ਸમાન ਨੇ ਪਿਤਾ ਸમાન ਰਹਿੰਦੇ ਦਮ ਤੱਕ ਸਰਦਾਰ ਅਮਰੀਕ ਸਿੰਘ ਢੱਲੋਂ ਰਹਿਣਗੇ ਔਰ ਬਤੌਰੇ ਕਾਂਗਰਸੀ ਜਿਸ ਤਰ੍ਹਾਂ ਕਰਨੀਰ ਜੀ ਨੇ ਕਿਹਾ ਅਸੀਂ ਕਾਂਗਰਸ ਲਈ ਪ੍ਰਤੀ ਸਮਰਪਿਤ ਹੈ ਕਾਂਗਰਸ ਜਿੱਥੇ ਸਾਡੀ ਡਿਊਟੀ ਲਾਊਗੀ ਅਸੀਂ ਉਹਦੇ ਵਿੱਚ ਹਾਜ਼ਰ ਐ ਚਾਹੀ ਉਹ ਡਾਕਟਰ ਅਮਰ ਸਿੰਘ ਲਾਉਣ ਚਾਹੀ ਕੋਈ ਕਾਂਗਰਸ ਦਾ ਹੋਰ ਲੀਡਰ ਲਾਵੇ ਜਿੱਥੇ ਜਿੱਥੇ ਕਾਂਗਰਸ ਨੂੰ ਇਸ ਪਰਿਵਾਰ ਦੀ ਮੇਰੀ ਲੋੜ ਹੈ ਤੇ ਅਸੀਂ ਉੱਤੇ ਕਾਂਗਰਸ ਪ੍ਰਤੀ ਹਾਜ਼ਰ ਪਹਿਨਾ ਤਾਂ ਸਾਡੇ ਫਾalse ਦਾ ਜਨਮ ਦਿਨ ਸੀ ਉਹ ਤੇ ਵੀ ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਮਨਾਇਆ ਵਾ ਉਸ ਤੋਂ ਬਾਅਦ ਸਾਰਿਆਂ ਨੂੰ ਹਲਕੇ ਦੇ ਲੋਕ ਆਏ ਨੇ ਉਹਨਾਂ ਦਾ ਵੀ ਧੰਨਵਾਦ ਕਰਦੇ ਆ ਬਾਕੀ ਜਿੰਮੇ ਸਾਨੂੰ ਪਾਰਟੀ ਗਨੋਰ ਕਰ ਰਹੀ ਆ 25 ਸਾਲ ਫਾਦਲ ਸਾਹਿਬ ਨੇ ਕੀਤੀ ਆ ਸੇਵਾ ਤੇ ਪਾਰਟੀ ਇਗਨੋਰ ਕਰ ਰਹੀ ਆ ਸਾਨੂੰ ਉਹਦਾ ਹੁਣ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਆਪਦਾ ਰੋਸਾ ਵੀ ਕਰਦੇ ਆ ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਦੱਸਾਂਗੇ ਅੱਗੇ ਕੀ ਕਰਨਾ ਤੇ ਹੁਣ ਉਹ ਸਮਾਂ ਚੜ੍ਹਿਆ ਇਲੈਕਸ਼ਨ ਦਾ ਸ਼ੁਰੂ ਆ ਬੱਸ ਹੋ ਜਾਣਾ ਹੈ ਅੱਜ ਇਕੱਠ ਹੋ ਗਿਆ ਲੋਕ ਸਾਰੇ ਜਿਹੜੇ ਸਮਰਥਕ ਆ ਗਏ ਹੁਣ ਫਿਰ ਦੱਸਣ ਦਾ ਕਿਹਨੂੰ ਕਹੇਗਾ ਦੱਸਾਂਗੇ ਜੇ ਕੋਈ ਪਾਰਟੀ ਕੋਈ ਅੱਗੇ ਕੋ ਕਰੂਗੀ ਜੇ ਨਹੀਂ ਕਰੂਗੀ ਫਿਰ ਅਸੀਂ ਆਪਦਾ ਡਿਸੀਜਨ ਲਵਾਂਗੇ ਅਸੀਂ ਕੀ ਕਰਨਾ ਜੇ ਕੋਈ ਕੋਟਰਾਕਟ ਕੀਤਾ ਵੀ ਸਾਡੇ ਕਰਨੀ ਆਓ ਅਸ ਦੂਜੀ ਹਲੇ ਕਿਸੇ ਪਾਰਟੀ ਜੇ ਕਿਸੇ ਦਾ ਫੋਨ ਆਏ ਨੇ ਪਰ ਅਸੀਂ ਸਭ ਨੂੰ ਜਵਾਬ ਦੇਤਾ ਹਲੇ ਕਾਂਗਰਸ ਪਾਰਟੀ ਨਾਲੇ ਆ ਜੇ ਸਾਡੇ ਨਾਲ ਨਹੀਂ ਸਹੀ ਚੱਲੂ ਪਾਰਟੀ ਫਿਰ ਅਸੀਂ ਕੱਲ ਨੂੰ ਕੋਈ ਵੀ ਕਰ ਸਕਦੇ ਆ ਆਪਦਾ ਲਈ ਸਹੀ ਤਬਾਬ ਬਾ ਆਪਣਾ ਕੋਈ ਵੀ ਅਗਲਾ ਡਿਸੀਜਨ ਦੱਸ ਦਾਂਗੇ ਤੁਹਾਨੂੰ 2-4 ਦਿਨਾਂ ਦੇ ਵਿੱਚ ਕਿ ਜੇ ਨਹੀਂ ਪਾਰਟੀ ਸਹੀ ਚੱਲਦੀ ਤਾਂ ਫਿਰ ਮੈਂ ਆਪਣਾ ਅਲੱਗ ਡਿਸੀਜਨ ਲੈ ਕਰ ਲਿਆਦਾ ਕਿ ਸਾਡੇ ਪਰਿਵਾਰ ਦਾ ਨਹੀਂ ਮੇਰਾ ਅਲੱਗ ਆਪਣਾ ਸਾਰਾ ਠੀਕ ਹੈ ਪਰਿਵਾਰ ਵੈਸੇ ਸਾਡਾ ਇਕੱਠਾ ਸਾਰਾ ਪੇਪਰ ਸਿਆਸਤ ਜੇ ਕਾਨੂੰ ਕਰੂਗੀ ਉਹ ਅਲੱਗ ਵੀ ਹੋ ਸਕਦਾ ਸਿਆਸਤ ਦਾ ਕਿਉਂਕਿ ਉਹ ਰਾਣਾ ਗਰਜੀਤ ਦਾ ਦੇਖ ਲਓ ਉਹਨਾਂ ਦਾ ਬੇਟਾ ਅਲੱਗ ਕਰਦਾ ਠੀਕ ਹੈ ਨਾ ਚੰਨੀ ਦੇ ਬ੍ਰਦਰ ਨੇ ਕੀਤੀ ਫਰੋਖ ਸਾਬ ਦਾ ਸਾਨੂੰ ਵੀ ਆਪਣਾ ਸਾਰਾ ਹੱਕ ਹੈਗਾ ਕਰਨ ਦਾ ਦੇਖੋ 25 ਸਾਲ ਸੇਵਾ ਕੀਤੀ ਆਸੀਂ ਵੀ ਆਪਣਾ ਦੇਖਣਾ ਸਾਰਾ ਇਹ ਹੁਣ ਉਹਨਾਂ ਨੂੰ ਪਤਾ ਪਾਰਟੀ ਨੂੰ ਪਤਾ ਹੈ ਕਮਾਨ ਨੂੰ ਪਤਾ ਜੇ ਉਹ ਇਗਨੋਰ ਕਰੂਗੀ ਤਾਂ ਫਿਰ ਕੱਲ ਨੂੰ ਅਸੀਂ ਵੀ ਆਪਣਾ ਡਿਸੀਜਨ ਕੋਈ ਹੋ ਮੈਂ ਲੈ ਸਕਦਾ ਤੁਹਾਨੂੰ ਮਹਿਸੂਸ ਹੋ ਰਿਹਾ ਉਹਨੂੰ ਮੈਂ ਇਗਨੋਰ ਕਰਦੀ ਆ ਉਹਨੂੰ ਕਰਦੀ ਆ ਤਾਂ ਹੀ ਤੁਹਾਨੂੰ ਦੱਸ ਰਹੇ ਆ ਅਜਿਹਾ ਪਟਕ ਦਿੱਤਾ ਕਿ ਸ਼ਕਤੀ ਦਾ ਪ੍ਰਦਰਸ਼ਨ ਇਹੀ ਕਾਰਨ ਜੀਜੇ ਕਾਰਨ ਇਹ ਵੀ ਇਹੀ ਕਾਰਨ ਵੀ ਹੈਗਾ ਬਾਕੀ ਜਿਆਦਾ ਫਾਦਰ ਸਾਹਿਬ ਦਾ ਬਰਥਡੇ ਸੀ ਉਹਦੇ ਕਰਕੇ ਵੀ ਆ ਬਾਕੀ ਸ਼ਕਤੀ ਪ੍ਰਦਰਸ਼ਨ ਵੀ ਲੱਭੋ ਜੇ ਮਰਜ਼ੀ ਦਾ ਜੀ